ਸਰ ਬਲਵੰਤ ਰਾਏ ਜੀ ਦੇ ਰੂਹ ਦੇ ਸੁੱਖ ਨਿਵਾਸ ਵਾਸਤੇ ਅਰਦਾਸ ਕਰਨ ਆਈ ਸਾਧ ਸੰਗਤ ਜੀ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਰਿਵਾਰ ਨੇ ਆਪਣੇ ਬਜ਼ੁਰਗ, ਜਿਨ੍ਹਾਂ ਦੇ ਓਟ ਆਸਰੇ ਅਗਲੀਆਂ ਪੀੜ੍ਹੀਆਂ ਨੇ ਆਪਣੇ ਕਿਰਤ ਕਮਾਈ ਸਿੱਖੀ ਸੀ, ਜਿਨ੍ਹਾਂ ਦੀ ਨਰਮ ਬਾਣੀ ਨੇ ਆਪਣੇ ਘਰ 'ਚ ਵੱਸਦੇ ਬੱਚਿਆਂ ਨੂੰ ਅੱਗੇ ਇੱਕ ਕਿਰਤ ਕਮਾਈ ਘਰ ਵਸਾਉਣਾ ਸਿਖਾਇਆ ਸੀ, ਉਹਨਾਂ ਦੀ ਦੁਖਦਾਇਕ ਅਨਹੋਣੀ ਚੱਲ ਬਸਣ ਤੇ ਅਸੀਂ ਇਕੱਤਰਿਤ ਹੋਏ ਹਾਂ। ਜਿੱਥੇ ਅਸੀਂ ਉਸ ਪਰਿਵਾਰ ਨਾਲ ਦੁੱਖ ਪ੍ਰਗਟ ਕਰਦੇ ਹਾਂ ਜਿਨ੍ਹਾਂ ਦਾ ਦੁੱਖ ਬਹੁਤ ਅਸਹਿ ਸਾਨੂੰ ਲੱਗਦਾ ਹੈਗਾ। ਸਾਡੇ ਪਾਠੀ ਸਿੰਘਾਂ ਨੇ, ਕੀਰਤਨੀ ਸਿੰਘਾਂ ਨੇ ਗੁਰਬਾਣੀ ਨਾਲ, ਨਾਮ ਨਾਲ ਜੁੜ ਕੇ ਉਸ ਦੁੱਖ ਨੂੰ ਸਹਿਣ ਵਾਸਤੇ ਬੇਨਤੀਆਂ ਕੀਤੀਆਂ। ਕਦੀ ਕਦੀ ਇਹੋ ਜਿਹੀ ਘਟਨਾ ਦੇ ਵਿੱਚ ਮਨ ਟੇਕ ਨਹੀਂ ਰੱਖਦਾ, ਫਿਰ ਅਸੀਂ ਦੇਖਦੇ ਹਾਂ ਕਿ ਇਹ ਕਿਵੇਂ ਸਮਝੀਏ ਗੱਲ। ਜੇ ਆਪਾਂ ਬਾਣੀ ਲਿਖਣ ਵਾਲੇ, ਗੁਰੂ ਗ੍ਰੰਥ ਸਾਹਿਬ ਨੂੰ ਰੂਪ ਦੇਣ ਵਾਲੇ ਸਰਬੰਸਦਾਨੀ ਪਿਤਾ ਦਾ ਇਤਿਹਾਸ ਦੇਖਦੇ ਹਾਂ, ਜਿਸ ਨੇ ਦੋ ਸਪੂਤ ਚਮਕੌਰ 'ਚ, ਦੋ ਸਪੂਤ ਫਤਿਹਗੜ੍ਹ ਸਾਹਿਬ 'ਚ, ਮਾਤਾ ਜੀ ਤੇ ਆਪਣੇ ਪਿਤਾ ਜੀ ਦਾ ਸੀਸ ਸਵੀਕਾਰ ਕਰਕੇ ਬੈਠ ਕੇ ਦਮਦਮਾ ਸਾਹਿਬ ਜਦ ਸੰਗਤਾਂ ਨੇ ਪੁੱਛਿਆ ਕਿ ਮਹਾਰਾਜ ਤੁਸੀਂ ਕੀ ਮਹਿਸੂਸ ਕਰਦੇ ਹੋ, ਕਹਿੰਦੇ ਜੀਵਤ ਹੈ ਹਜ਼ਾਰੋਂ ਤੁਹਾਡੇ ਵੱਲ ਦੇਖ ਕੇ। ਸੋ ਉਹਨਾਂ ਨੇ ਸਾਨੂੰ ਸਿਖਾਇਆ ਕਿ ਰੱਬ ਦੀ ਟੇਕ ਲੈ ਕੇ ਆਪਾਂ ਨੇ ਜਿਹੜੀ ਦੁਨੀਆ ਆ ਰਹੀ ਹੈ, ਜਿਹਦੇ ਵਿੱਚ ਬਸਣਾ ਹੈ, ਉਸ ਤੋਂ ਆਪਣਾ ਮਨ ਹਟਾਉਣਾ ਨਹੀਂ ਹੈ। ਅਫਸੋਸ ਹੋ ਸਕਦਾ ਹੈ, ਮਨ ਨੂੰ ਸੱਟ ਲੱਗ ਸਕਦੀ ਹੈ, ਪਰ ਦੁਨੀਆ ਦੇ ਵਿੱਚ ਸਾਨੂੰ ਰਹਿਣਾ ਪੈਣਾ ਹੈ। ਇਹ ਦੁਨਿਆਵੀ ਰੀਤ ਰਿਵਾਜ ਦੇ ਵਿੱਚ ਜੋ ਹਾਦਸਾ ਬੀਤਿਆ, ਉਹਨਾਂ ਨੂੰ ਵੀ, ਉਸ ਨੂੰ ਵੀ ਅਸੀਂ ਪੱਕੇ ਹੱਥ ਪਕੜਨਾ ਹੈ। ਇਸ ਮੌਕੇ ਤੇ shiromani akali dal amritsar ਕਾਨੂੰਨ ਪਸੰਦ ਤਰੀਕੇ ਨਾਲ ਇਹਨੂੰ ਨਜਿੱਠਣਾ ਚਾਹੁੰਦੀ ਹੈ। ਹੁਣ ਇਹਦੇ ਵਿੱਚ ਕਾਨੂੰਨ ਕੀ ਹੈ? ਇਹ ਜਿਹੜਾ ਕਾਨੂੰਨ ਹੈ, ਕਹਿੰਦਾ ਹੈ, ਕੋਈ ਕਹਿੰਦੇ ਹੈ ਕਿ ਚੋਰੀ ਹੋ ਰਹੀ ਸੀ, ਕੋਈ ਕਹਿ ਰਿਹਾ ਡਰਾਈਵਰ ਦੀ ਗਲਤੀ ਸੀ, ਕੋਈ ਕੁਛ ਕਹਿ ਰਿਹਾ।
ਪਰ ਭਾਰਤ ਦਾ ਕਾਨੂੰਨ ਸੁਪਰੀਮ ਕੋਰਟ ਦੇ ਵਿੱਚ MC Mehta versus Union of India, ਜਿਹਨੂੰ ਓਲੀਅਮ ਗੈਸ ਕੇਸ ਕਹਿੰਦੇ ਆ, ਇਹ ਇੱਕ ਇੰਡਸਟਰੀ ਸ੍ਰੀ ਰਾਮ ਜਿਹੜਾ ਗਰੁੱਪ ਹੈ, DCM Shri Ram group, ਉਹਨਾਂ ਦੇ ਫੈਕਟਰੀ ਚੋਂ ਗੈਸ ਨਿਕਲੀ ਸੀ ਤੇ ਬੈਠੇ ਵਕੀਲ ਕਚਹਿਰੀਆਂ 'ਚ ਉਹਨੂੰ ਸੁੰਘ ਕੇ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਔਰ ਇਹ ਹੋਇਆ ਸੀ ਜਦ ਭੋਪਾਲ 'ਚ ਗੈਸ ਟ੍ਰੈਜਡੀ ਹੋਈ ਸੀ, ਉਹਦੇ ਬਾਅਦ ਇਹ ਸੀਗੇ ਹੈਜ਼ਰਡਸ ਮਟੀਰੀਅਲ, ਖਤਰਨਾਕ ਭਿਆਨਕ ਮਟੀਰੀਅਲ ਜਿਵੇਂ ਬਰੂਦ ਤੇ ਬੰਬ ਹੁੰਦੇ ਆ। ਔਰ ਸੁਪਰੀਮ ਕੋਰਟ ਨੇ ਉਹਦੇ ਵਿੱਚ ਸਪਸ਼ਟ ਕਿਹਾ ਕਿ ਇਹਦੇ ਵਿੱਚ ਐਬਸੋਲੂਟ ਲਾਇਬਿਲਿਟੀ ਉਹ ਕੰਪਨੀ ਦੀ ਬਣਦੀ ਹੈ, ਸ੍ਰੀ ਰਾਮ ਕੰਪਨੀ ਦੀ, ਉਹਨਾਂ ਦੀ ਗਲਤੀ ਮੰਨੀ ਜਾਊਗੀ। ਇਹ ਪੂਰੇ ਵਿਸ਼ਵ 'ਚ ਪਹਿਲੀ ਵਾਰੀ ਇਹੋ ਜਿਹਾ ਫੈਸਲਾ ਸੁਪਰੀਮ ਕੋਰਟ ਨੇ ਲਿੱਤਾ ਸੀਗਾ ਕਿ ਜਿੱਥੇ ਹੈਜ਼ਰਡਸ ਮਟੀਰੀਅਲ ਹੈ, ਜਿਵੇਂ ਨੈਚੁਰਲ ਗੈਸ ਹੈ, ਉੱਥੇ ਜੇ ਕੁਛ ਭਾਣਾ ਵਾਪਰਦਾ ਹੈ, ਸਾਰੀ ਦੀ ਸਾਰੀ ਜ਼ਿੰਮੇਵਾਰੀ ਉਸ ਕੰਪਨੀ ਦੀ ਹੈ। ਹੁਣ ਆਪਾਂ ਕਿਹੜੀ ਕੰਪਨੀ ਦੀ ਗੱਲ ਕਰ ਰਹੇ ਹਾਂ? HPCL ਦੀ। ਉਹਦੀ ਪਿਛਲੇ ਸਾਲ ਆਮਦਨ ਸੀਗੀ 4,66,365 ਕਰੋੜ ਰੁਪਏ ਔਰ ਉਹਦਾ ਫਾਇਦਾ ਉਹਦੇ ਵਿੱਚੋਂ ਤਕਰੀਬਨ 8000 ਕਰੋੜ ਰੁਪਏ ਹੋਏ। ਸੋ ਇਸ ਦੁਖਾਂਤ ਤੋਂ ਬਾਅਦ ਮਹਾਰਾਜ ਨੂੰ ਅਰਦਾਸ ਦੇ ਵਿੱਚ ਬੇਨਤੀਆਂ ਕਰਕੇ ਸਾਡੀ ਪਾਰਟੀ ਦਰਖਾਸਤ ਉਰੇ ਲਿਖੀ ਹੋਈ ਹੈ, ਡੀਸੀ ਨੂੰ ਬੇਨਤੀ ਕਰਨ ਚੱਲੀ ਹੈ ਕਿ ਇਹਦੇ ਵਿੱਚ ਮੁਆਵਜ਼ਾ 2 ਕਰੋੜ ਰੁਪਏ ਘਰਾਂ 'ਚ ਹੋਣਾ ਚਾਹੀਦਾ। ਉਹ ਕੀ ਮੁੱਲ ਹੈ? ਉਹ ਮੁੱਲ ਕੁਝ ਵੀ ਨਹੀਂ ਹੈ। ਜਿਹੜੇ ਦਾਦੇ ਨੇ ਆਪਣੇ ਅਗਲੀਆਂ ਪੀੜ੍ਹੀਆਂ ਨੂੰ ਸਹਿਜ ਦੇਣੀ ਸੀ, ਗੁਰੂ ਘਰ ਨਾਲ ਜੋੜਨਾ ਸੀ, ਨਾਮ ਸਿਮਰਨ ਨਾਲ ਜੋੜਨਾ ਸੀ, ਉਹਦਾ ਕੀ ਮੁੱਲ ਪਾ ਸਕਦੇ ਆ? ਪਰ ਅਸੂਲਾਂ ਅਧੀਨ ਅਸੀਂ ਇਹ ਮੰਗ ਰੱਖਣੀ ਹੈ, ਜਿਹੜੀਆਂ ਦੁਕਾਨਾਂ ਉੱਥੇ ਪਾਟੀਆਂ ਗਈਆਂ, ਤਬਾਹੀ ਹੋਈ ਹੈ, ਉਹਦੇ ਵਾਸਤੇ ਮੁਆਵਜ਼ਾ ਕੰਪਨੀ ਲਾਇਬਲ ਹੈ, ਸੁਪਰੀਮ ਕੋਰਟ ਦਾ ਕੇਸ ਕਹਿੰਦਾ ਹੈ। ਇਹ ਅਸੀਂ ਤੁਹਾਨੂੰ ਪੂਰਨ ਭਰੋਸਾ ਦਿਵਾਉਣਾ ਚਾਹੁੰਦੇ ਹਾਂ। ਸਰ ਗੁਰਨਾਮ ਸਿੰਘ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਹੈ, ਭਾਈ ਹੀਰਾ ਜੀ ਹੈਗੇ, ਸੰਦੀਪ ਸਿੰਘ ਜੀ ਹੈਗੇ, ਅਸੀਂ ਬਾਹਰ ਖੜ ਕੇ ਜਿਹੜਾ ਜਿਹੜਾ ਇਸ ਗੱਲ ਨੂੰ ਸਮਝਦਾ ਤੇ ਸਹਿਮਤ ਹੈ, ਉਹਦੇ ਸਾਈਨ ਵੀ ਲਵਾਂਗੇ। ਇੱਥੋਂ ਜਦ ਕੜਾਹ ਪ੍ਰਸ਼ਾਦ ਵਰਤਾਏ ਗਏ, ਮਹਾਰਾਜ ਦੀ ਦੇਣ ਮਿਲ ਗਈ, ਤਾਂ ਅਸੀਂ ਉੱਥੇ ਸਿਗਨੇਚਰ ਵੀ ਆਪ ਜੀ ਦੇ ਲਵਾਂਗੇ ਤੇ ਪਾਰਟੀ ਵੱਲੋਂ ਰੈਪਰੈਜ਼ੈਂਟੇਸ਼ਨ ਦਵਾਂਗੇ ਡੀਸੀ ਨੂੰ ਕਿ ਇਹਦੇ ਉੱਤੇ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ ਤੇ ਕੰਮ ਕਰਨਾ ਚਾਹੀਦਾ ਹੈ। ਬੜੇ ਸ਼ੋਕ ਦਾ ਮੌਕਾ ਹੈ। ਗੱਲਾਂ ਮੈਂ ਇਹੋ ਜਿਹੀਆਂ ਕਰ ਰਿਹਾ ਜਿਹੜੀਆਂ ਮਨ ਤੋਂ ਭਾਉਂਦੀਆਂ ਨਹੀਂ ਹੋਣਗੀਆਂ, ਇਸ ਲਈ ਮੈਂ ਮਾਫੀ ਮੰਗਦਾ। ਪਰ ਆਪਾਂ ਇਸ ਦੁਨੀਆ 'ਚ ਰਹਿਣਾ, ਅਸੀਂ ਆਪਣੇ ਹੱਕਾਂ ਤੇ ਪਹਿਰਾ ਦੇਣਾ ਔਰ ਹੱਕ ਅਸੀਂ ਗਵਾਣੇ ਨਹੀਂ, ਨਿਰਾਸ਼ ਹੋ ਕੇ ਨਹੀਂ ਗਵਾਣੇ। ਚੜ੍ਹਦੀ ਕਲਾ ਮਹਾਰਾਜ ਨੇ ਆਪਣੇ ਭਾਣੇ ਤੇ ਸਾਨੂੰ ਦਿਖਾਈ ਹੈ। ਚੜ੍ਹਦੀ ਕਲਾ 'ਚ ਅਸੀਂ ਬਚਣਾ ਹੈ, ਕਿਉਂਕਿ ਅਸੀਂ ਉਸ ਗੁਰੂ ਨੂੰ ਸਿਆਣਦੇ ਹਾਂ, ਉਹਦੇ ਬੱਚੇ ਹਾਂ ਜਿਸ ਨੇ ਇਹ ਸਾਨੂੰ ਸਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।